ਐਸੀ ਵੀਡੀਓ ਦੇ ਕੇ ਆਏ ਹੈ, ਐਸੀ ਵੀਡੀਓ ਦੇ ਕੇ ਆਏ ਹੈ ਜਿਹੜੀ ਤੁਸੀਂ ਕੋਈ ਵਿਅਕਤੀ ਵੇਖ ਨਹੀਂ ਸਕਦਾ, ਇਤਰਾਜ਼ਯੋਗ ਵੀਡੀਓ ਇੱਕ ਮੰਤਰੀ ਸਾਹਿਬਾਨ ਦੀ।
ਕਿਆ ਉਹ ਇਤਰਾਜ਼ਯੋਗ ਵੀਡੀਓ ਜ਼ਬਰਦਸਤੀ ਦੀ ਹੈ ਜਾਂ ਫਿਰ ਸਹਿਮਤੀ ਦੀ ਹੈ?
ਮੈਂ ਅਸਲ ਵਿੱਚ ਮੁੱਖ ਮੰਤਰੀ ਸਾਹਿਬ ਕੋਲੇ ਤਾਂ ਵੀਡੀਓ ਆ ਗਈ ਹੋਣੀ ਹੈ। ਹੁਣ ਹੁਣ ਜਲੰਧਰ, ਇੱਕ ਮਿੰਟ, ਐਸੀ ਕਿਹੜੀ ਗੱਲ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਲੱਗ ਸਕਦੀ? ਜੇ ਇਸ ਵਿਅਕਤੀ ਦੀ ਵੀ ਵੀਡੀਓ ਹੈ, ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਦੱਸਣ। ਅਗਰ ਉਹਨਾਂ ਨੂੰ ਇਸ ਵੀਡੀਓ ਦੇ ਬਾਰੇ ਨਹੀਂ ਪਤਾ, ਕਿਰਪਾ ਕਰਕੇ, ਜੇ ਉਹ ਮੁੱਕਰ ਰਹੇ ਆ ਵੀ ਮੈਨੂੰ ਇਸ ਬਾਰੇ ਵੀਡੀਓ ਨਹੀਂ ਪਤਾ, ਇਹ ਫੇਕ ਹੈ, ਤਾਂ ਕਿਰਪਾ ਕਰਕੇ ਗਵਰਨਰ ਨਾਲ ਗੱਲ ਕਰ ਲੈਣ। ਫਿਰ ਤੁਸੀਂ ਉਹਦੇ ਪ੍ਰੈਸ ਤੇ ਜੇ ਉਹ ਗਲਤ ਦੇ ਕੇ ਆਇਆ ਵੀਡੀਓ, ਨਹੀਂ ਕੋਈ ਦੇਖਿਆ, ਫਿਰ ਸਾਡੇ ਤੇ ਕਾਰਵਾਈ ਕਰ ਦਿਓ। ਮੇਰੇ ਕਹਿਣ ਦਾ ਮਤਲਬ ਗਵਰਨਰ ਤੇ ਮੁੱਖ ਮੰਤਰੀ ਦੇ ਘਰ 'ਚ ਕਿੰਨਾ ਕੁ ਅੰਤਰ ਹੈ? ਤਿੰਨ ਮਿੰਟਾਂ ਦਾ ਰਾਹ ਹੈ, ਟੈਲੀਫੋਨ ਤੇ ਗੱਲ ਕਰ ਲੈਣ।
ਮੁੱਖ ਮੰਤਰੀ ਦਾ ਪਹਿਲਾ ਬਿਆਨ ਇਸ ਮੁੱਦੇ ਤੇ ਆਇਆ ਜੀ। ਅੱਜ ਸਵੇਰੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕਹਿੰਦੇ ਜੀ ਮੇਰੇ ਕੋਲੇ ਕੋਈ ਇਦਾਂ ਦੀ ਵੀਡੀਓ ਨਹੀਂ ਆਏਗੀ ਹਾਲੇ ਤੱਕ, ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਗਲਤ ਫੈਲਾਈਆਂ ਜਾ ਰਹੀਆਂ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਗਵਰਨਰ ਸਾਹਿਬ ਕੋਲੋਂ ਮੁੱਖ ਮੰਤਰੀ ਸਾਹਿਬ ਵੀਡੀਓ ਲੈ ਲੈਣ। ਅਸਲ ਵਿੱਚ ਮੁੱਖ ਮੰਤਰੀ ਸਾਹਿਬ ਕੋਲੇ ਤਾਂ ਵੀਡੀਓ ਆ ਗਈ ਹੋਣੀ ਹੈ। ਹੁਣ ਹੁਣ ਜਲੰਧਰ, ਇੱਕ ਮਿੰਟ, ਐਸੀ ਕਿਹੜੀ ਗੱਲ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਲੱਗ ਸਕਦੀ? ਜੇ ਪੰਜਾਬ ਦੀ ਜਨਤਾ ਕੋਲੇ ਐਸੀ ਗੱਲ ਨਹੀਂ ਆਈ, ਜਦੋਂ ਸਿੰਗਲਾ ਸਾਹਿਬ ਦੀ ਉਹ ਆਡੀਓ ਰਿਕਾਰਡਿੰਗ ਸੀ ਇਕੱਲੇ ਮੁੱਖ ਮੰਤਰੀ ਸਾਹਿਬ ਕੋਲੇ ਆਈ, ਤੁਸੀਂ ਸੁਣੀ ਆ ਉਹ ਕੋਈ ਅੱਜ ਤੱਕ ਨਹੀਂ ਸੁਣੀ। ਜਿਸ ਵਿਅਕਤੀ ਨੇ, ਸੁਖਪਾਲ ਸਿੰਘ ਖਹਿਰਾ ਨੇ ਇਹ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਐਸੀ ਵੀਡੀਓ ਦੇ ਕੇ ਆਇਆ, ਐਸੀ ਵੀਡੀਓ ਦੇ ਕੇ ਆਇਆ ਜਿਹੜੀ ਤੁਸੀਂ ਕੋਈ ਵਿਅਕਤੀ ਵੇਖ ਨਹੀਂ ਸਕਦਾ, ਇਤਰਾਜ਼ਯੋਗ ਵੀਡੀਓ ਇੱਕ ਮੰਤਰੀ ਸਾਹਿਬਾਨ ਦੀ। ਫਿਰ ਤੁਸੀਂ ਉਹਦੇ ਪ੍ਰੈਸ ਤੇ ਜੇ ਉਹ ਗਲਤ ਦੇ ਕੇ ਆਇਆ ਵੀਡੀਓ, ਨਹੀਂ ਕੋਈ ਦੇਖਿਆ, ਫਿਰ ਸਾਡੇ ਤੇ ਕਾਰਵਾਈ ਕਰ ਦਿਓ। ਮੇਰੇ ਕਹਿਣ ਦਾ ਮਤਲਬ ਗਵਰਨਰ ਤੇ ਮੁੱਖ ਮੰਤਰੀ ਦੇ ਘਰ 'ਚ ਕਿੰਨਾ ਕੁ ਅੰਤਰ ਹੈ? ਤਿੰਨ ਮਿੰਟਾਂ ਦਾ ਰਾਹ ਹੈ, ਟੈਲੀਫੋਨ ਤੇ ਗੱਲ ਕਰ ਲੈਣ। ਤੇ ਜਿਹੜਾ ਵਿਅਕਤੀ ਇਹ ਕਹਿ ਕੇ ਆਇਆ ਵੀ ਮੈਂ ਮਿਨਿਸਟਰ ਦੀ ਵੀਡੀਓ ਇਤਰਾਜ਼ਯੋਗ ਦੇ ਕੇ ਆਇਆ, ਤੇ ਮੁੱਖ ਮੰਤਰੀ ਸਾਹਿਬ ਕਿਵੇਂ ਕਹਿ ਸਕਦੇ ਕਿ ਨਹੀਂ ਮਿਲੀ ਮੈਨੂੰ? ਹੁਣ ਤੱਕ ਉਹਨਾਂ ਨੇ ਗਵਰਨਰ ਸਾਹਿਬ ਤੋਂ ਲੈ ਲਈ ਹੋਣੀ ਹੈ, ਜੇ ਨਹੀਂ ਲਈ ਤਾਂ ਨਾਲ ਸਾਨੂੰ ਲੈ ਚੱਲਣ, ਅਸੀਂ ਚੱਲ ਵੜਦੇ ਹਾਂ ਗਵਰਨਰ ਸਾਹਿਬ ਕੋਲੇ ਤੇ ਜਾ ਕੇ ਇਕੱਠੇ ਵੇਖ ਆਉਂਦੇ ਹਾਂ ਵੀਡੀਓ।
ਵੀਡੀਓ ਤਾਂ ਤੁਹਾਡੇ ਲੀਡਰ ਕੋਲੇ, ਤੁਸੀਂ ਮੁੱਖ ਮੰਤਰੀ ਦੱਸੋ।
ਮੇਰੇ ਜੇ ਇੱਕ ਮਿੰਟ ਸੁਣੋ ਸੁਣੋ, ਨਾ ਮੈਨੂੰ ਪਤਾ ਹੈ ਨਾ ਮੈਂ ਪੁੱਛਿਆ, ਲੇਕਿਨ ਤੁਹਾਡੇ ਰਾਹੀਂ, ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਵਿਅਕਤੀ ਨੇ ਇਹ ਗੱਲ ਜ਼ਾਹਿਰ ਕੀਤੀ ਹੈ ਕਿ ਮੈਂ ਉਹਨਾਂ ਨੂੰ ਉਹ ਵੀਡੀਓ ਸੌਂਪ ਕੇ ਆਇਆ ਹਾਂ।
ਪਰ ਐਮਐਲਏ ਤਾਂ ਤੁਹਾਡੇ ਐਮਐਲਏ ਆਪਣੇ ਫੇਸਬੁੱਕ ਵਾਲ ਤੇ ਉਹਨਾਂ ਦਾ ਸਰੇਆਮ ਨਾਮ ਲਿਖਿਆ, ਲਾਲ ਚੰਦ ਕਟਾਰੂਚੱਕ ਨਾਮ ਲਿਖਿਆ ਉਹਨਾਂ ਨੇ।
ਕੱਲ ਨੂੰ ਗਵਰਨਰ ਕਹਿ ਸਕਦਾ। ਦੇਖੋ, ਕਿਹਨੇ
ਸੁਖਪਾਲ ਸਿੰਘ ਖਹਿਰਾ ਨੇ ਆਪਣੇ
ਮਨਜਿੰਦਰ ਸਿੰਘ
ਕੀ ਲਿਖਿਆ?
ਫੇਸਬੁੱਕ ਸੁਖਪਾਲ ਸਿੰਘ ਖਹਿਰਾ ਨੇ ਸਾਫ਼-ਸਾਫ਼ ਨਾਮ ਲਿਖਿਆ ਹੋਇਆ।
ਸਰ, ਮਨਜਿੰਦਰ ਸਿੰਘ ਸਿਰਸਾ ਉਹ ਨਹੀਂ ਲਿਖਿਆ
ਤੁਸੀਂ ਲੈ
ਨਹੀਂ, ਮੈਨੂੰ ਨਹੀਂ ਲੱਗਦਾ। ਮੈਂ ਮੈਂ ਬਿਲਕੁਲ ਸੁਣੋ,
ਮਨਜਿੰਦਰ ਸਿੰਘ ਸਿਰਸਾ ਟਵੀਟ ਕਰ ਰਹੇ ਆ ਜੀ।
ਇਸ ਅੱਜ ਰਿਜ਼ਾਈਨ ਕਰਨਗੇ
ਮਨਜਿੰਦਰ ਸਿੰਘ ਮਨਜਿੰਦਰ ਸਿੰਘ ਸਿਰਸਾ ਨੇ ਟਵੀਟ ਕੀਤਾ, ਕਹਿੰਦੇ ਕਟਾਰੂਚੱਕ ਨੇ ਰਿਜ਼ਾਈਨ ਸੌਂਪਤਾ, ਇਹ ਵੀਡੀਓ ਉਹਨਾਂ ਦੀ ਸੀ।
ਦੇਖੋ, ਮੈਨੂੰ ਮੈਂ ਹੁਣ ਵੀ ਕਹਿ ਰਿਹਾ, ਪ੍ਰੈਸ ਕਾਨਫਰੰਸ ਤੁਹਾਡੇ ਕੋਲ ਬੈਠਾ, ਮੈਨੂੰ ਇਹ ਨਹੀਂ ਪਤਾ ਕਿ ਇਹ ਵੀਡੀਓ ਕਿਸ ਵਿਅਕਤੀ ਦੀ ਹੈ, ਪਰ ਜਿਸ ਵਿਅਕਤੀ ਦੀ ਵੀ ਵੀਡੀਓ ਹੈ, ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਦੱਸਣ। ਅਗਰ ਉਹਨਾਂ ਨੂੰ ਇਸ ਵੀਡੀਓ ਦੇ ਬਾਰੇ ਨਹੀਂ ਪਤਾ, ਕਿਰਪਾ ਕਰਕੇ, ਜੇ ਉਹ ਮੁੱਕਰ ਰਹੇ ਆ ਵੀ ਮੈਨੂੰ ਇਸ ਬਾਰੇ ਵੀਡੀਓ ਨਹੀਂ ਪਤਾ, ਇਹ ਫੇਕ ਹੈ, ਤਾਂ ਕਿਰਪਾ ਕਰਕੇ ਗਵਰਨਰ ਨਾਲ ਗੱਲ ਕਰ ਲੈਣ।
ਸਰ, ਤੁਹਾਡੇ ਹੀ ਤੁਹਾਡੇ ਹੀ ਪ੍ਰਧਾਨ, ਤੁਸੀਂ ਪ੍ਰਧਾਨ ਹੋ, ਤੁਹਾਡੇ ਐਮਐਲਏ ਸਾਹਿਬ ਹੈ, ਤੁਹਾਡੇ ਨਾਲ ਕੋਈ ਗੱਲ ਹੋਈ ਹੋਏਗੀ ਉਹਨਾਂ ਦੀ?
ਜਨਾਬ, ਮੇਰੀ ਬੇਨਤੀ ਹੈ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਹਰ ਚੀਜ਼ ਪਬਲਿਕ ਪਲੇਟਫਾਰਮ ਤੇ ਜਿੱਥੇ ਸੰਵਿਧਾਨਿਕ ਤੌਰ ਤੇ ਬਣਦਾ ਹੈ, ਉੱਥੇ ਹੀ ਗੱਲ ਰੱਖਣੀ ਚਾਹੀਦੀ ਹੈ। ਫਿਰ ਕਈ ਵਾਰੀ ਇਹ ਗੱਲ ਹੁੰਦੀ ਹੈ ਵੀ ਫਲਾਣੇ ਬੰਦੇ ਨੇ ਫਲਾਨੀ ਚੀਜ਼ ਲੀਕ ਕਰਤੀ ਹੈ। ਇਹ ਸੰਵਿਧਾਨਿਕ ਰੂਪ 'ਚ ਉੱਥੇ ਉਹ ਭੇਜੀ ਗਈ ਹੈ ਗਵਰਨਰ ਸਾਹਿਬ ਨੂੰ ਵੀਡੀਓ, ਔਰ ਉਹਨਾਂ ਨੇ ਕਿਹਾ, ਮੇਰੀ ਗੱਲ ਨਹੀਂ ਹੋਈ ਆ ਉਹਦੇ ਨਾਲ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਇੱਕ ਵੀਡੀਓ ਜਿਹੜੀ ਹੈ ਉਹ ਗਵਰਨਰ ਸਾਹਿਬ ਨੂੰ ਸੌਂਪ ਕੇ ਆਇਆ। ਕੀ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਗਵਰਨਰ ਸਾਹਿਬ ਤੋਂ ਵੀਡੀਓ ਮੰਗਾ ਨਹੀਂ ਸਕਦੇ?
ਵੀਡੀਓ ਰਾਜਾ ਜੀ ਇੱਕ ਤੁਹਾਡੇ ਕੋਲ ਹੈ, ਇੱਕ ਗਵਰਨਰ ਸਾਹਿਬ ਨੂੰ ਦੇ ਦਿੱਤੀ। ਤੁਸੀਂ ਜੇ ਕੱਲ ਨੂੰ ਇਹ ਵਾਇਰਲ ਹੁੰਦੀ ਆ, ਤੁਸੀਂ ਕਹਿ ਰਹੇ ਕਿ ਪਬਲਿਕ ਪਲੇਟਫਾਰਮ ਆ, ਜਿਵੇਂ ਖਹਿਰਾ ਸਾਹਿਬ ਨੇ ਵੀ ਕਿਹਾ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਸਾਡੀਆਂ ਧੀਆਂ ਭੈਣਾਂ, ਕਾਂਗਰਸ ਪਾਰਟੀ ਕੋਈ ਇਸ ਤਰ੍ਹਾਂ ਦਾ ਅਲਟੀਮੇਟਮ ਤਾਂ ਨਹੀਂ ਦੇ ਰਹੀ ਕਿ ਅਸੀਂ ਇਹਨਾਂ ਨੂੰ ਰਿਲੀਜ਼ ਕਰਾਂਗੇ? ਕਲੀਅਰ ਕਰਕੇ ਕਾਂਗਰਸ ਨਹੀਂ ਰਿਲੀਜ਼ ਕਰੇਗੀ?
ਦੇਖੋ, ਮੇਰੀ ਗੱਲ ਸੁਣੋ, ਦੇਖੋ ਗੱਲ ਸੁਣੋ, ਸਾਨੂੰ ਸਭ ਤੋਂ ਪਹਿਲਾਂ ਆਪਣੀ ਇੱਜ਼ਤ ਪਿਆਰੀ ਹੈ, ਸਮਾਜ ਪਿਆਰਾ ਹੈ। ਰਾਜਨੀਤਿਕ ਹਰ ਮੋੜ ਤੇ ਅਸੀਂ ਰਾਜਨੀਤੀ ਕਰਦੇ ਹਾਂ। ਸਾਡੀਆਂ ਧੀਆਂ ਧਿਆਣੀਆਂ, ਭੈਣ ਭਰਾ ਔਰ ਸਮਾਜ ਸਾਨੂੰ ਸਭ ਤੋਂ ਵੱਧ ਪਿਆਰਾ ਹੈ। ਸਾਨੂੰ ਤਾਂ ਇਸ ਗੱਲ ਦੀ ਸ਼ਰਮ ਹੈ, ਸਾਰੀ ਰਾਤ ਨੀਂਦ ਨਹੀਂ ਆਈ ਇਸ ਗੱਲ ਤੇ ਕਿ ਲੋਕ ਸਾਡੇ ਬਾਰੇ ਕਿਸ ਪ੍ਰਕਾਰ ਦੇ ਵਿਚਾਰ ਬਣਾਉਣਗੇ ਯਾਰ। ਅਗਰ ਇੱਕ ਵਿਅਕਤੀ, ਤੁਸੀਂ ਨਹੀਂ ਚਾਹੁੰਦੇ ਕਿ ਅਗਰ ਕੋਈ ਵਿਅਕਤੀ ਮਾੜਾ ਕੰਮ ਕਰਦਾ ਹੈ, ਸਾਰੇ ਪੱਤਰਕਾਰਾਂ ਦਾ ਕੀ ਕਸੂਰ ਹੈ? ਅਗਰ ਕੋਈ ਇੱਕ ਵਿਅਕਤੀ ਗਲਤ ਕੰਮ ਕਰਦਾ, ਉਹਦੇ ਤੇ ਬਣਦੀ ਕਾਰਵਾਈ ਕਰਕੇ ਸਮਾਜ ਨੂੰ ਉਹਦਾ ਬਾਈਕਾਟ ਕਰਨਾ ਚਾਹੀਦਾ ਹੈ ਔਰ ਅੱਗੇ ਆ ਕੇ ਕਹਿਣਾ ਚਾਹੀਦਾ ਪ੍ਰੈਸ ਕਲੱਬ ਨੂੰ ਵੀ ਇਸ ਬੰਦੇ ਨੇ ਹਰਕਤ ਕੀਤੀ ਹੈ, ਇਹ ਹੁਣ ਸਾਡਾ ਸਾਡੀ ਪਾਰਟੀ ਦਾ ਅੱਜ ਤੋਂ ਬਾਅਦ ਹਿੱਸਾ ਨਹੀਂ ਹੈ। ਮੈਂ ਇਹ ਤਾਂ ਨਹੀਂ ਕਿਹਾ ਕਿ ਭਗਵੰਤ ਮਾਨ ਸਾਹਿਬ ਦਾ ਕੋਈ ਕਸੂਰ ਹੈ। ਹਾਂ, ਪਰ ਇੱਥੇ ਕਸੂਰ ਇਸ ਗੱਲ ਦਾ ਬਣਦਾ ਕਿ ਜੇ ਭਗਵੰਤ ਮਾਨ ਸਾਹਿਬ ਉਹਨੂੰ ਲੁਕਾਉਣ ਦੀ ਗੱਲ ਕਰਨਗੇ, ਆਪਦੇ ਪਿੱਛੇ ਲੈਣ ਦੀ ਗੱਲ ਕਰਨਗੇ, ਛੁਪਾਉਣ ਦੀ ਗੱਲ ਕਰਨਗੇ, ਫੇਰ ਮੁੱਖ ਮੰਤਰੀ ਸਾਹਿਬ ਦਾ ਕਸੂਰ ਹੈ। ਅਦਰਵਾਈਜ਼ ਜੇ ਮੁੱਖ ਮੰਤਰੀ ਸਾਹਿਬ ਦੇ ਮੰਤਰੀ ਨੇ ਗੱਲ ਕੀਤੀ ਹੈ ਤੇ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨੂੰ ਬਰਖਾਸਤ ਕਰ ਦੇਣ ਤੇ ਗੱਲ ਖਤਮ ਹੈ।
ਵੜਿੰਗ ਸਾਹਿਬ, ਵੜਿੰਗ ਸਾਹਿਬ ਜੀ,
ਰਾਜਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀਡੀਓ ਇਤਰਾਜ਼ਯੋਗ ਹੈ, ਮੰਨ ਲੈਂਦੇ ਆ ਵੀ ਉਹ ਚ ਪੈਸੇ ਦਾ ਲੈਣ ਦੇਣ ਹੈ, ਅਸੀਂ ਦੂਜੇ ਪਾਸੇ ਨਹੀਂ ਜਾਂਦੇ। ਸਿਰਫ ਇੰਨਾ ਦੱਸ ਦਿਓ ਵੀ ਕਿਆ ਉਹ ਇਤਰਾਜ਼ਯੋਗ ਵੀਡੀਓ ਸਹਿਮਤੀ ਨਾਲ ਹੈ ਕਿ ਜ਼ੋਰ ਜ਼ਬਰਦਸਤੀ ਨਾਲ ਹੈ?
ਭਾਈ ਸਾਹਿਬ, ਭਾਈ ਸਾਹਿਬ, ਅਸੀਂ ਬਾਹਰ ਆ ਕੇ ਕਹਿ ਰਹੇ ਵੀ ਅਸ਼ਲੀਲ, ਤੂੰ ਕਹਿ ਰਿਹਾ ਪੈਸੇ ਦੀ, ਬ੍ਰਦਰ ਯਾਰ ਮੈਨੂੰ ਲੱਗਦਾ ਜਮਾਂ ਹੀ ਹੱਦ ਹੋਈ ਪਈ ਆ ਤੇਰੀ,
ਭਾਜੀ, ਮੈਂ ਤੁਹਾਡੇ ਨਾਲ ਗੱਲ, ਮੈਂ ਕੁਐਸਚਨ ਕਰਨ ਲੱਗਾ
ਵੜਿੰਗ
ਤੂੰ ਕੁਐਸਚਨ।
ਤੁਹਾਨੂੰ, ਕੁਐਸਚਨ ਤੇ ਸੁਣ ਲਓ।
ਸਾਹਿਬ, ਵੜਿੰਗ ਸਾਹਿਬ,
ਮੈਂ ਕਹਿ ਰਿਹਾ ਪੈਸਿਆਂ ਦਾ ਲੈਣ ਦੇਣ ਆਪਾਂ ਐਜ਼ਿਊਮ ਕਰ ਲੈਂਦੇ ਆ, ਕਿਆ ਉਹ ਇਤਰਾਜ਼ਯੋਗ ਵੀਡੀਓ ਜ਼ਬਰਦਸਤੀ ਦੀ ਹੈ ਜਾਂ ਫਿਰ ਸਹਿਮਤੀ ਦੀ ਹੈ?
ਮੈਨੂੰ ਇਹ ਮੈਨੂੰ ਇਸ ਗੱਲ ਮੈਂ ਵੀਡੀਓ ਵੇਖੀ ਨਹੀਂ, ਇਸ ਕਰਕੇ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਜ਼ਬਰਦਸਤੀ ਦੀ ਹੈ ਕਿ ਸਹਿਮਤੀ ਨਾਲ ਹੈ।
ਵੜਿੰਗ ਜੀ, ਵੜਿੰਗ ਜੀ, ਜੇ ਵੜਿੰਗ ਜੀ, ਜੇ
ਇਹ ਤੁਸੀਂ ਪੁੱਛ ਲਿਓ ਉਹਨਾਂ ਨੂੰ ਸਵਾਲ।
ਕਿਹੋ ਜਿਹੀ ਹੈਗੀ ਹੈ?
ਕਿਉਂ ਨਹੀਂ ਲੈ ਕੇ ਆਏ ਨਾਲ ਜਿੰਨੇ ਸਾਰਾ ਇਤਰਾਜ਼?
ਉਸ ਐਮਐਲਏ ਨੇ ਸਾਰਿਆਂ ਨੂੰ ਤੁਹਾਨੂੰ ਪ੍ਰੈਸ ਕਾਨਫਰੰਸ ਕਰਤੀ, ਜ਼ਰੂਰੀ ਤਾਂ ਨਹੀਂ ਉਹਨੂੰ ਨਾਲ ਲੈ ਕੇ ਆਉਣਾ ਸੀਗਾ ਇੱਥੇ। ਜਿਸ ਵਿਅਕਤੀ ਨੇ ਗਵਰਨਰ ਸਾਹਿਬ ਦੇ ਬਾਹਰ ਨਿਕਲਦੇ ਪ੍ਰੈਸ ਕਾਨਫਰੰਸ ਕਰਤੀ ਹੈ, ਉਹ ਇੱਥੇ ਲੈ ਕੇ ਆਉਣਾ ਕੀ ਜ਼ਰੂਰੀ ਹੋਗੀ ਗੱਲ ਜੀ?
ਬਟ ਵੜਿੰਗ ਸਾਹਿਬ, ਜੇਕਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ, ਘੱਟੋ ਘੱਟ ਨਾਮ ਜਨਤਕ ਤੁਹਾਡੀ ਪਾਰਟੀ ਕਰੇਗੀ ਜੇ?
ਭਾਈ, ਮੈਂ ਮੈਨੂੰ ਮੈਂ ਮੈਂ ਤਾਂ ਨਾਮ ਜਨਤਕ ਕਰ ਦਿੰਦਾ ਜੇ ਮੈਨੂੰ ਇਸ ਮੈਨੂੰ ਨਾਮ ਪਤਾ ਹੁੰਦਾ, ਮੈਂ ਜਨਤਕ ਕਰ ਦਿੰਦਾ।
ਵੀਡੀਓ ਤੁਹਾਡੇ ਐਮਐਲਏ ਕੋਲ ਹੈ।
ਹਾਂ, ਅਗਰ ਜਨਤਕ ਨਹੀਂ ਕਰੇਗੀ ਤਾਂ ਅਸੀਂ ਲੜਾਈ ਜ਼ਰੂਰ ਲੜਾਂਗੇ। ਬਿਲਕੁਲ ਇਸ ਤਰ੍ਹਾਂ ਕਾਰਵਾਈ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਪਏਗੀ। ਗਵਰਨਰ ਦੇ ਕੋਲੇ ਜਾਣ, ਨਹੀਂ ਅਸੀਂ ਗਵਰਨਰ ਸਾਹਿਬ ਕੋਲੇ ਜਾਵਾਂਗੇ ਵੀ ਇਹ ਨਾਮ ਜਿਹੜਾ ਇਹ ਜਨਤਕ ਕਰੋ। ਔਰ ਮੁੱਖ ਮੰਤਰੀ ਨੂੰ ਕਿਸੇ ਗੱਲ ਦੀ ਨਾ ਨਹੀਂ ਹੈ, ਜਦੋਂ ਮਰਜ਼ੀ ਜਾ ਕੇ ਉਹ। ਮੈਨੂੰ ਲੱਗਦਾ ਆਲਰੇਡੀ ਆਲਰੇਡੀ ਜਿਹੜੀਆਂ ਗੁਪਤ ਸੂਚਨਾਵਾਂ ਹੁੰਦੀਆਂ, ਮੁੱਖ ਮੰਤਰੀ ਸਾਹਿਬ ਤੇ ਗਵਰਨਰ ਸਾਹਿਬ ਕਈ ਵਾਰੀ ਆਪਾਂ ਬਾਅਦ ਪਬਲਿਕ ਪਲੇਟਫਾਰਮ ਤੇ ਵੀ ਆਈਆਂ, ਉਹ ਕਹਿੰਦੇ ਹੁੰਦੇ ਆ ਕਿ ਮੈਂ ਇਹਨਾਂ ਨੂੰ ਸੂਚਨਾ ਪਹਿਲਾਂ ਭੇਜਤੀ ਸੀ। ਇਹ ਜ਼ਰੂਰੀ ਨਹੀਂ ਹੈ ਕਿ ਅਖਬਾਰ ਤੇ ਤੇ ਟੀਵੀ 'ਚ ਆ ਕੇ ਸੂਚਨਾ ਹੋਵੇ। ਹੋ ਸਕਦਾ ਹੈ ਆਲਰੇਡੀ ਜਿਹੜੀ ਉਹ ਵੀਡੀਓ ਹੈ, ਉਹ ਸਰਕਾਰ ਨੂੰ ਭੇਜ ਦਿੱਤੀ ਗਈ ਹੋਵੇ ਕਿ ਪਲੀਜ਼ ਇਹਨੂੰ ਚੈੱਕ ਕਰ ਲਓ।
ਰਾਜਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਮੁੱਖ ਮੰਤਰੀ ਤੇ ਗਵਰਨਰ ਦੇ ਘਰ ਦੀ ਦੂਰੀ ਤਿੰਨ ਮਿੰਟ ਦੀ ਹੈ, ਤੁਹਾਡੀ ਤੇ ਖੈਰਾ ਸਾਹਿਬ ਦੀ ਵੀ ਦੂਰੀ ਥੋੜੀ ਹੈ ਸਰ। ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ, ਰਾਤ ਭਰ ਸੁੱਤੇ ਨਹੀਂ ਤੁਸੀਂ।
ਬ੍ਰਦਰ ਸਾਹਿਬ, ਮੈਂ ਬਿਲਕੁਲ ਕਿਸੇ ਦੀ ਸੀਕ੍ਰੇਟ ਗੱਲ ਨਾਮ ਨਹੀਂ ਪੁੱਛਣਾ ਚਾਹੁੰਦਾ। ਮੇਰੀ ਆਪਦੀ ਇੱਛਾ ਹੀ ਨਹੀਂ ਹੈ, ਕੌਨਸ਼ੀਅਸ ਨਹੀਂ ਹੈ ਪੁੱਛਾਂ ਉਹਨੂੰ। ਉਹ ਮਿਨਿਸਟਰ ਲੈਵਲ ਦਾ ਕੋਈ ਵਿਅਕਤੀ ਹੈ ਤੇ ਉਹਨੂੰ ਮੁੱਖ ਮੰਤਰੀ ਪੰਜਾਬ ਦੱਸਣ ਵੀ ਕੌਣ ਨਾਮ ਕਿਸ ਦਾ ਵਿਅਕਤੀ ਹੈ। ਖੈਰਾ ਸਾਹਿਬ।
ਸਮੇਂ ਸਮੇਂ ਦਿੱਤਾ ਜਾ ਰਿਹਾ
ਨਾਲ
ਸਵੇਰੇ ਸਾਢੇ ਸੱਤ ਵਜੇ ਜਦੋਂ ਟਾਈਮਿੰਗ ਚੇਂਜ ਹੋਏ, ਸਾਰੇ ਮੰਤਰੀ ਉੱਥੇ ਸਵੇਰੇ ਪਹੁੰਚੇ ਆਪਣੇ ਆਫਿਸਸ ਦੇ ਵਿੱਚ। ਉਹ ਮੰਤਰੀ ਜਿਨ੍ਹਾਂ ਤੇ ਸਭ ਦਾ ਇੱਕ ਫਿੰਗਰ ਚੱਲ ਰਹੀ ਹੈ, ਮਤਲਬ this going the name is going around, ਠੀਕ ਹੈ, ਉਹ that ਮੰਤਰੀ was not there.
I am not aware, to be very honest, Deep Kamal ji, but ਮੇਰਾ ਇਹੀ ਕਹਿਣਾ ਹੈ ਕਿ ਮੈਨੂੰ ਨਹੀਂ ਪਤਾ ਉਹ ਕੌਣ minister, to be very honest. If I said something, ਕਈ ਵਾਰੀ ਚਰਚਾ ਕੁਝ ਹੋਰ ਚੱਲ ਰਹੀ ਹੁੰਦੀ ਹੈ, ਕਦੀ ਕਦੀ ਨਾਮ ਕਿਸੇ ਦਾ ਹੋਰ ਹੁੰਦਾ। ਸੋ ਬੀਇੰਗ ਅ ਪੀਸੀਸੀ ਪ੍ਰਧਾਨ ਔਰ ਇਸ ਸੰਵਿਧਾਨਿਕ ਪਦ ਤੇ ਬੈਠਿਆ ਹੋਇਆ, ਮੈਂ ਐਵੇਂ ਬਿ- ਬਿਨਾਂ ਦੇਖਿਆ ਕਿਸੇ ਦਾ ਨਾਮ ਲੈ ਦਿਆਂ, ਇਹ ਕੋਈ ਚੰਗੀ ਗੱਲ ਨਹੀਂ ਹੈ। ਬਟ ਮੈਂ ਇਹ ਚਾਹੁੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਕਹਿ ਦੇਣ, ਪ੍ਰੈਸ ਕਾਨਫਰੰਸ ਇੱਕ ਸੈਕਿੰਡ 'ਚ ਕਰਕੇ ਕਹਿ ਦੇਣ ਜਾਂ ਉਹਨਾਂ ਦਾ ਪ੍ਰਵਕਤਾ ਕਹਿ ਦੇ ਕਿ ਫਲਾਂ ਮੰਤਰੀ ਦੀ ਸਾਨੂੰ ਇਤਰਾਜ਼ਯੋਗ ਵੀਡੀਓ ਮਿਲੀ ਤੇ ਅਸੀਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ।
ਕੱਲ ਕੱਲ ਜਦੋਂ ਖੈਰਾ ਸਾਹਿਬ ਨੇ ਗਵਰਨਰ ਸਾਹਿਬ ਨੂੰ ਦਿੱਤੀ video, he said that he doesn't have faith in the state government, Bhagwant Mann government, ਠੀਕ ਹੈ, but uh, you will wait for some days till governor take takes action. Supposing ਉਹ ਉੱਥੋਂ ਵੀ ਨਹੀਂ ਹੁੰਦਾ ਤੇ ਕੀ ਤੁਸੀਂ ਸਰਕਾਰ ਨੂੰ ਦਿਓਗੇ ਉਹ ਵੀਡੀਓ?
ਹੰਡਰਡ ਪਰਸੈਂਟ ਅਸੀਂ ਨਹੀਂ ਨਹੀਂ ਨਹੀਂ, ਇਹ ਤਾਂ ਖੈਰਾ ਸਾਹਿਬ ਨੇ ਫੈਸਲਾ ਲੈਣਾ ਵੀ ਸਰਕਾਰ ਨੂੰ ਦੇਣੀ ਹੈ ਕਿ ਨਹੀਂ ਦੇਣੀ। ਜੇ ਉਹਨਾਂ ਕੋਲੇ ਵੀਡੀਓ ਹੈਗੀ ਆ, ਉਹਨਾਂ ਕੋਲੇ ਉਹਨਾਂ ਕੋਲੇ ਜਾਂ ਉਹਨਾਂ ਕੋਲੇ ਵੀਡੀਓ ਹੈਗੀ ਆ। I don't have a video. ਨਹੀਂ ਤਾਂ ਮੈਂ ਮੈਂ ਸਰਕਾਰ ਨੂੰ ਜਾ ਕੇ, ਮੈਂ ਤੇ ਰਾਣਾ ਸਾਹਿਬ ਆਪ ਭਗਵੰਤ ਮਾਨ ਨੂੰ ਸੌਂਪ ਦਿੰਦੇ ਵੀ ਆਹ ਭਾਈ ਤੁਹਾਡੀ ਵੀਡੀਓ ਹੈ। ਉਹ ਵੀਡੀਓ ਤੋਂ ਕਿਵੇਂ ਨਾ ਨਾ ਨਾ
This has given them a leeway.
Not to take action, basically.
ਮੈਂ ਕਹਿੰਦਾ ਜੀ, ਵੀਡੀਓ ਨਹੀਂ ਐਕਸ਼ਨ ਲੈਣ ਤਾਂ ਨਾ ਲੈਣ, ਬਟ ਜਿਹੜੀ ਵੀਡੀਓ ਹੈ ਤੁਹਾਡੇ ਸਾਹਮਣੇ, ਅਸੀਂ ਜਾ ਕੇ ਭਗਵੰਤ ਮਾਨ ਨੂੰ ਵੀ ਦੇ ਦੇਣੇ, ਮੇਰੇ ਕੋਲ ਜੇ ਵੀਡੀਓ ਹੁੰਦੀ। ਬਟ ਗਵਰਨਰ ਸਾਹਿਬ, ਮੈਂ ਸਮਝਦਾ ਹਾਂ ਕਿ ਅਹ, ਬਹੁਤ ਚੰਗੀ ਜਗ੍ਹਾ ਤੇ ਵੀ ਉਹ ਵੀਡੀਓ ਪਹੁੰਚ ਗਈ ਹੈ। ਗਵਰਨਰ ਸਾਹਿਬ ਤੋਂ ਮੁੱਖ ਮੰਤਰੀ ਕਿਸੇ ਸਮੇਂ ਵੀ ਵੀਡੀਓ ਮੰਗਾ ਸਕਦਾ ਹੈ ਔਰ ਇਹ ਗੱਲ ਕਹਿ ਦੇਣੀ ਹੈ ਕਿ ਸਾਡੀ ਗੱਲ ਫੇਕ ਹੈ ਔਰ ਹਜੇ ਤੱਕ ਐਕਸ਼ਨ ਨਹੀਂ ਲੈਣਾ, ਮੈਨੂੰ ਲੱਗਦਾ ਇਹਦੇ ਵਿੱਚ ਜਾਣ ਬੁੱਝ ਕੇ ਸਰਕਾਰ ਖੇਲ ਖੇਡ ਰਹੀ ਹੈ, ਕਿਉਂਕਿ ਪੰਜਾਬ ਦੀ ਜਨਤਾ ਦੇਖ ਰਹੀ ਹੈ। ਇਹ ਕੋਈ ਪਹਿਲੀ ਘਟਨਾਕ੍ਰਮ ਥੋੜੀ ਹੈ, ਇਹ ਕੋਈ ਪਹਿਲਾ ਘਟਨਾਕ੍ਰਮ ਨਹੀਂ ਹੈ।
But the
ਇਹ ਪਹਿਲਾ ਘਟਨਾਕ੍ਰਮ ਨਹੀਂ ਹੈ। ਸਰਕਾਰ ਡਰ ਰਹੀ ਹੈ ਕਿ ਜੇ ਵੀਡੀਓ ਆ ਜਿਹੜੀ ਨਵੀਂ ਚਰਚਾ ਚੱਲ ਪਈ ਕਿਸੇ ਨੇ, ਪੰਜਾਬ ਦੇ ਲੋਕਾਂ ਨੇ, ਅੱਜ ਜਲੰਧਰ ਦੀ ਜਿਮਨੀ ਚੋਣ ਹੋ ਰਹੀ ਹੈ, ਚੌਥੇ ਨੰਬਰ ਤੇ ਹਾਲਾਤ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਬਣਦੇ ਜਾ ਰਹੇ ਹੈ ਔਰ ਇਸ ਵੀਡੀਓ ਅਗਰ ਰਿਲੀਜ਼ ਹੋ ਗਈ ਜਾਂ ਆ ਗਿਆ, ਕਿਉਂ ਨਹੀਂ ਕਰ ਰਹੇ ਬਰਖਾਸਤ ਇਮੀਡੀਏਟਲੀ? ਪਤਾ ਲੱਗ ਗਿਆ ਨਾ, ਉਹਨਾਂ ਦੇ ਮਨ 'ਚ ਵਹਿਮ ਹੈ ਕਿ ਸਾਨੂੰ ਜਲੰਧਰ 'ਚ ਜਿਹੜੀਆਂ ਚਾਰ ਵੋਟਾਂ ਜ਼ਮਾਨਤ ਜ਼ਬਤ ਬਚਾਉਣ ਵਾਸਤੇ ਪੈ ਰਹੀਆਂ, ਉਹ ਵੀ ਨਹੀਂ ਪੈਣੀਆਂ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।